ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨੀ ਸੀ ਇੱਕ, ਤੇ ਇਹ ਵੀਡੀਓ ਹੈਗੀ ਹਿਮਾਚਲ ਪ੍ਰਦੇਸ਼, ਹਿਮਾਚਲ ਪ੍ਰਦੇਸ਼ ਦੀ ਵੀਡੀਓ ਹੈ। ਤੇ ਪ੍ਰੋਪਰ ਐਡਰੈਸ ਮੈਂ ਤੁਹਾਨੂੰ ਦੱਸ ਦਿੰਦਾ ਵਾਂ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਹਪੋਲੀ ਪੈਂਦਾ, ਹਪੋਲੀ, ਹਪੋਲੀ ਜ਼ੀਰੋ, ਹਪੋਲੀ ਜ਼ੀਰੋ ਕਰਕੇ ਆ ਕੋਈ ਸ਼ਹਿਰ, ਤੇ ਉੱਥੇ ਗੁਰਦੁਆਰਾ ਸਾਹਿਬ ਆ, ਸਿੰਘ ਸਭਾ ਗੁਰਦੁਆਰਾ ਸਾਹਿਬ। ਤੇ ਇਹ ਵੀਡੀਓ ਕਿਸੇ ਵੀਰ ਨੇ ਮੈਨੂੰ ਪਾਈ ਸੀ, ਉਹ ਕਹਿੰਦੇ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਿਓ, ਜਿੱਥੇ ਜਿੱਥੇ ਵੀਡੀਓ ਪਹੁੰਚਦੀ ਆ ਮੇਰਾ ਵੀਰ, ਹੈ ਨਾ, ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਇਸ ਦੇ ਵਿੱਚ ਵੀਡੀਓ 'ਚ ਦੱਸਿਆ ਗਿਆ ਵਾ, ਚਲੋ ਮੈਂ ਵੀ ਦੱਸ ਦਿੰਦਾ ਵਾਂ, ਤੇ ਉਹ ਵੀਡੀਓ ਜਿਹੜੀ ਉਹ ਗ੍ਰੰਥੀ ਸਾਹਿਬ ਵੱਲੋਂ ਵੀਡੀਓ ਵੀ ਆਈ ਆ, ਤੇ ਉਹ ਵੀ ਮੈਂ ਤੁਹਾਨੂੰ ਮਤਲਬ ਲਾ ਦਾਂਗਾ ਨਾਲ, ਤੇ ਉਹ ਵੀ ਤੁਸੀਂ ਦੇਖ ਲਿਓ, ਕਿਉਂਕਿ ਉਸ ਗੁਰਦੁਆਰਾ ਸਾਹਿਬ ਦਾ ਕੰਮ ਅਜੇ ਅਧੂਰਾ ਵਾ, ਹੈ ਨਾ, ਤੇ ਹਾਲਤ ਵੀ ਕਾਫੀ ਖਸਤਾ ਹੋਈ ਉੱਧਰ, ਮਤਲਬ ਬਹੁਤ ਉੱਥੇ ਧਿਆਨ, ਕਿਉਂਕਿ ਕੋਈ ਕਿਸੇ ਨੂੰ ਪਤਾ ਹੀ ਨਹੀਂਗਾ ਕਿ ਉਹ ਗੁਰਦੁਆਰਾ ਸਾਹਿਬ ਉੱਥੇ ਹੈਗਾ ਵਾ, ਕਈਆਂ ਨੂੰ ਪਤਾ ਹੀ ਨਹੀਂਗਾ, ਇੰਨੀ ਦੂਰ ਹੈ ਨਾਲੇ ਉਹ ਗੁਰਦੁਆਰਾ ਸਾਹਿਬ। ਤੇ ਉਹ ਗ੍ਰੰਥੀ ਸਿੰਘ ਵਿੱਚ ਦੱਸ ਵੀ ਰਿਹਾ ਸੀ ਕਿ ਕਿਸੇ ਦਿਨ 15, ਕਿਸੇ ਵੇਲੇ 10, ਕਿਸੇ ਵੇਲੇ ਕੋਈ ਵੀ ਨਹੀਂ ਉੱਥੇ ਮਤਲਬ ਪਹੁੰਚਦਾ, ਕਿ ਆਰਮੀ ਵਾਲੇ ਵੀਰ ਹੀ ਜਿਵੇਂ ਹਨਾ ਉੱਥੇ ਜਿਨ੍ਹਾਂ ਦੀ ਉੱਥੇ ਡਿਊਟੀ ਹੈ ਉਹੀ ਜਾਂਦੇ ਨੇ, ਕਿਉਂਕਿ ਦੂਰ ਕਾਫੀ ਹੈ, ਦੂਰ ਕਾਫੀ ਹੋਣ ਕਰਕੇ ਉੱਥੇ ਮਤਲਬ ਕੋਈ ਪਹੁੰਚ ਨਹੀਂ ਪਾਉਂਦਾ। ਤੇ ਉੱਥੇ ਇਕੱਲੇ ਗ੍ਰੰਥੀ ਸਿੰਘ ਨੇ, ਉਹੀ ਸੇਵਾ ਸੰਭਾਲਦੇ ਪਏ ਨੇ। ਵੱਧ ਤੋਂ ਵੱਧ ਮੇਰਾ ਵੀਰ ਸ਼ੇਅਰ ਕਰਿਓ ਤੇ ਮੈਂ ਕਲਿੱਪ ਜੋੜਦਾ ਵਾਂ, ਠੀਕ ਹੈ। ਇਹ ਕੋਈ ਫੇਕ ਨਾ ਸਮਝੇ, ਕੋਈ ਕੁਛ ਨਾ ਸਮਝੇ, ਹੈ ਨਾ। ਜਿੰਨਾ ਵੀ ਵੱਧ ਤੋਂ ਵੱਧ ਥੋੜ੍ਹਾ ਬਹੁਤ ਦਸਵੰਧ ਕਿਸੇ ਕੋਲ ਨਿਕਲਦਾ ਵਾ, ਹੈ ਨਾ, ਪਰਮਾਤਮਾ ਕਰੇ ਚਲੋ ਵੱਧ ਤੋਂ ਵੱਧ ਜਿੰਨਾ ਵੀ ਹੋ ਸਕਦਾ ਕਿ ਇਹ ਵੀਡੀਓ ਨੂੰ ਸ਼ੇਅਰ ਵੀ ਕੀਤਾ ਜਾਵੇ ਤੇ ਸੇਵਾ ਵੀ ਕੀਤੀ ਜਾਵੇ, ਹੈ ਕਿ ਨਹੀਂ। ਗ੍ਰੰਥੀ ਸਿੰਘ ਨੇ ਇਕੱਲੇ ਹੀ, ਤੇ ਉਹਨਾਂ ਵਾਸਤੇ ਬੜੀ ਮੁਸ਼ਕਲ ਆ। ਉਹਨਾਂ ਨੇ ਮਤਲਬ ਵੀਡੀਓ ਬਣਾ ਕੇ ਪ੍ਰੋਪਰ ਪਾਈ ਆ, ਤੇ ਮੇਰਾ ਵੀਰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਮੈਂ ਉਹਨਾਂ ਦਾ ਨੰਬਰ, ਅਕਾਊਂਟ ਨੰਬਰ, ਸਕੈਨਰ, ਕੁਛ ਹਰ ਇੱਕ ਚੀਜ਼ ਮੈਂ ਤੁਹਾਨੂੰ ਮਤਲਬ ਵੀਡੀਓ ਦੇ ਵਿੱਚ ਐਂਡ ਦੇ ਵਿੱਚ ਤੁਹਾਨੂੰ ਸਾਰਾ ਕੁਛ ਮਿਲ ਜਾਏਗਾ। ਤੇ ਤੁਸੀਂ ਜੇ ਗੱਲਬਾਤ ਕਰਨੀ ਉਹਨਾਂ ਨਾਲ ਗੱਲਬਾਤ ਵੀ ਕਰ ਸਕਦੇ ਜੇ ਹਰ ਇੱਕ ਤਰ੍ਹਾਂ ਦੀ, ਕਿ ਕੋਈ ਸਮਝਦਾ ਹੋਣਾ ਫੇਕ ਵਾ, ਕੋਈ ਕਿਵੇਂ ਆ ਕਿੱਦਾਂ, ਪਰ ਨਹੀਂ। ਹਿਮਾਚਲ ਪ੍ਰਦੇਸ਼ ਵਿੱਚ ਗੁਰਦੁਆਰਾ ਸਾਹਿਬ ਹਪੋਲੀ ਪੈਂਦਾ, ਹਪੋਲੀ ਜ਼ੀਰੋ ਕਰਕੇ ਆ ਕੁਛ, ਹੈ ਨਾ, ਸਿਟੀ ਆ ਕਿ ਪਿੰਡ ਆ ਹੁਣ। ਤੇ ਜੇ ਕੁਛ ਗਲਤ ਬੋਲਿਆ ਗਿਆ ਉਹਦੇ ਵਾਸਤੇ ਮਾਫੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਮੈਂ ਵੀਡੀਓ ਤੁਹਾਨੂੰ ਲਾਈ ਹੈ, ਇਹ ਸਾਰੀ ਵੀਡੀਓ ਵੇਖ ਕੇ ਤੇ ਮੇਰਾ ਵੀਰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਵੱਧ ਤੋਂ ਵੱਧ ਸਪੋਰਟ ਕਰਿਓ। ਮੇਰੇ ਸਾਰੇ ਸਿੱਖ ਭਰਾਵਾਂ ਨੂੰ ਬੇਨਤੀ ਹੈ।
ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਖੜ੍ਹੇ ਹਾਂ ਗੁਰਦੁਆਰਾ ਸਿੰਘ ਸਭਾ ਜ਼ੀਰੋ ਹਪੋਲੀ, ਅਰੁਣਾਚਲ ਪ੍ਰਦੇਸ਼, ਜੋ ਕਿ ਈਟਾਨਗਰ ਤੋਂ ਤਕਰੀਬਨ 120 ਕਿਲੋਮੀਟਰ ਦੂਰੀ ਦੇ ਉੱਤੇ ਹੈਗਾ ਹੈ। ਤੇ ਆਪਣੇ ਗਿਆਨੀ ਜੀ ਜਿਹੜੇ ਹੈਗੇ ਨੇ, ਇਕੱਲੇ ਸਿੰਘ ਹੈਗੇ ਨੇ ਇੱਥੇ, 1.25 ਲੱਖ, ਇਹ ਇੱਥੋਂ ਦੀ ਸੇਵਾ ਕਰ ਰਹੇ ਹੈਗੇ ਨੇ। ਤੇ ਜਿਹੜੀ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਹੈ, ਨਿਰਮਾਣਾਧੀਨ ਹੈ। ਤੇ ਸਾਰੀ ਸਾਧ ਸੰਗਤ ਨੂੰ ਬੇਨਤੀ ਹੈ ਕਿ ਇਸ ਬਿਲਡਿੰਗ ਨੂੰ ਬਣਾਉਣ ਵਾਸਤੇ ਆਪਣਾ ਪੂਰਾ ਯੋਗਦਾਨ ਤਨ, ਮਨ ਤੇ ਧਨ ਨਾਲ ਪਾਓ ਤੇ ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਆਪ ਜੀ ਨੂੰ ਪੁਨਹ ਬੇਨਤੀ ਹੈਗੀ ਹੈ ਕਿ ਇਸ ਗੁਰੂ ਘਰ ਦੇ ਨਿਰਮਾਣ ਵਾਸਤੇ ਵੱਧ ਚੜ੍ਹ ਕੇ ਯੋਗਦਾਨ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰੂ ਦੇ ਚਰਨਾਂ 'ਚ, ਗੁਰੂ ਸਾਰੀ ਸਾਧ ਸੰਗਤ ਦੇ ਚਰਨਾਂ 'ਚ ਬੇਨਤੀ ਕੀਤੀ ਜਾਂਦੀ ਹੈ ਕਿ ਇੱਕ ਗੁਰਦੁਆਰਾ ਸਾਹਿਬ ਅਰੁਣਾਚਲ ਪ੍ਰਦੇਸ਼ ਜ਼ੀਰੋ ਹਪੋਲੀ, ਇਹਦਾ ਕੁਛ ਬਣਨ ਦੇ ਵਿੱਚ ਕੋਈ ਅੱਧਾ ਰਹਿ ਗਿਆ ਹੈ। ਅਧੂਰੀ ਚੀਜ਼ ਜਿਹੜੀ ਹੈ, ਉਹ ਵੈਸੇ ਵੀ ਚੰਗੀ ਨਹੀਂ ਲੱਗਦੀ ਹੁੰਦੀ ਹੈ। ਤਾਂ ਥੋੜ੍ਹਾ ਜਿਹਾ ਸਾਧ ਸੰਗਤ ਅੱਗੇ ਬੇਨਤੀ ਕੀਤੀ ਜਾਂਦੀ ਹੈ ਕਿ ਇਹ ਬਿਲਡਿੰਗ ਦੀ ਉਸਾਰੀ ਕੁਝ ਅਧੂਰੀ ਰਹਿ ਗਈ ਹੈ ਔਰ ਇਹਨੂੰ ਪੂਰਾ ਕਰਨਾ ਹੈ। ਥੋੜ੍ਹਾ ਜਿਹਾ ਸਾਧ ਸੰਗਤ ਥੋੜ੍ਹੀ ਮਦਦ ਕਰੇ, ਜੋ ਤਿਲ ਫੁੱਲ ਸਾਧ ਸੰਗਤ ਦੇ ਹੋ ਸਕਦਾ ਹੈ ਤੇ ਜ਼ਰੂਰ ਸਹਿਯੋਗ ਕਰੇ। ਵੈਸੇ ਅਸੀਂ ਇਕੱਲੇ ਬੰਦੇ ਹਾਂ ਇੱਥੇ, ਆਉਣਾ ਜਾਣਾ ਤਾਂ ਲੱਗ ਸਕਦਾ ਹੈ, ਜਾ ਨਹੀਂ ਸਕਦੇ ਇੱਧਰ ਉੱਧਰ। ਵੈਸੇ ਸਹਿਯੋਗ ਕਰਾਂਗਾ ਮੈਂ ਵੀ, ਮੇਰੇ ਕੋਲ ਜਿੰਨਾ ਹੋ ਸਕਿਆ ਓਨਾ ਤਾਂ ਮੈਂ ਕਰਦਾ। ਬਾਕੀ ਸੰਗਤਾਂ ਨੇ ਕੀਤਾ ਹੈ ਬਹੁਤ ਪਹਿਲਾਂ ਸੇਵਾ। ਇਹ ਅਰੁਣਾਚਲ ਤੋਂ ਪ੍ਰਦੇਸ਼ ਦੇ ADGP ਜੀ ਧਾਲੀਵਾਲ ਸਾਹਿਬ, ਚੋਕਰ ਸਾਹਿਬ ਚੀਫ ਇੰਜੀਨੀਅਰ ਗ੍ਰਿਪ BRO ਦੇ, ਉਹਨਾਂ ਨੇ ਬਹੁਤ ਸੇਵਾ ਕੀਤੀ ਹੈ ਪਹਿਲਾਂ। ਔਰ ਬੇਨਤੀ ਕੀਤੀ ਜਾਂਦੀ ਹੈ, ਹੋਰ ਵੀ ਆਫੀਸਰ ਜਿਹੜੇ ਹੁੰਦੇ ਨੇ, ਕਰਦੇ ਹੀ ਹਨ, ਜਿਨ੍ਹਾਂ ਦੇ ਭਾਗਾਂ 'ਚ ਲਿਖੀ ਹੁੰਦੀ ਹੈ ਸੇਵਾ। ਉਹ ਸਾਧ ਸੰਗਤ ਨੇ ਵੀ ਸੇਵਾ ਕੀਤੀ ਹੈ, ਸਹਿਯੋਗ ਕੀਤਾ ਹੈ। ਈਟਾਨਗਰ, ਅਰੁਣਾਚਲ ਪ੍ਰਦੇਸ਼, ਗੁਹਾਟੀ ਤੋਂ ਵੀ ਸੇਵਾ ਸੰਗਤਾਂ ਨੇ ਕੀਤੀ ਹੈ। ਉਹ ਜਲਦਬਾਜ਼ੀ ਵਿੱਚ ਥੋੜ੍ਹਾ ਜਿਹਾ ਇਹ ਹੁਣ ਗੁਰਦੁਆਰਾ ਸਾਹਿਬ ਜਿਹੜਾ ਰੋਡ ਤੇ ਉੱਤੇ ਹੋ ਗਿਆ, ਪਾਣੀ ਮਿੱਟੀ ਬਹੁਤ ਜ਼ਿਆਦਾ ਆਉਂਦੀ ਹੈ ਸਾਹਮਣੇ। ਅਸੀਂ ਪਲਾਨ ਬਣਾਇਆ ਕਿ ਥੋੜ੍ਹਾ ਜਿਹਾ ਇਹਦਾ ਉੱਪਰ ਸਾਧ ਸੰਗਤ ਥੋੜ੍ਹੀ ਜਿਹੀ ਹੋਰ ਸਹਿਯੋਗ ਕਰੇ ਤੇ ਉੱਪਰ ਬਣ ਸਕਦੀ ਹੈ। ਕੁਝ ਸਮਾਨ ਮਟੀਰੀਅਲ ਹੈਗਾ ਸਾਡੇ ਕੋਲ। ਦੂਸਰੀ ਗੱਲ ਇਹ ਹੈ ਕਿ ਸਾਹਮਣੇ ਵੀ ਜਿਹੜੇ ਹੈ ਅੱਗੋਂ ਵਾਲ ਵੀ ਕਰਨੀ ਹੈ। ਇੱਥੇ ਦੇ ਲੋਕਲ ਪਤੇ ਇਹੋ ਜਿਹੇ ਹੈਗੇ ਹੀ ਨੇ, ਸਾਰੇ ਦੇਖਦੇ ਹੈਗੇ ਨੇ, ਬਹੁਤ ਗੱਲਾਂ ਵੀ ਕਰਦੇ ਹੈਗੇ ਨੇ। ਥੋੜ੍ਹਾ ਸਾਨੂੰ ਇਕੱਲੇ ਬੰਦੇ ਨੂੰ ਥੋੜ੍ਹੀ ਤਕਲੀਫ ਹੋ ਜਾਂਦੀ ਹੈ। ਸੋ ਇਹੀ ਬੇਨਤੀ ਕੀਤੀ ਜਾਂਦੀ ਹੈ ਕਿ ਸੰਗਤ ਥੋੜ੍ਹਾ ਜਿਹਾ ਸਹਿਯੋਗ ਕਰੇ ਤਾਂ ਕਿ ਇਹਦਾ ਕੰਮ ਅੱਗੇ ਵੱਧ ਸਕੇ। ਬਾਕੀ ਅੱਗੇ ਜਿਸ ਤਰ੍ਹਾਂ ਸੰਗਤ ਦੀ ਮਰਜ਼ੀ ਹੈ, ਕਿਉਂਕਿ ਇਹ ਤਾਂ ਭਾਗਾਂ ਵਾਲੇ ਨੂੰ ਸੇਵਾ ਮਿਲਦੀ ਹੁੰਦੀ ਹੈ। ਔਰ ਇਹ ਸੇਵਾ ਦਾ ਆਪਣਾ ਸਹਿਯੋਗ ਕਰੋ ਥੋੜ੍ਹਾ ਜਿਹਾ, ਤਾਂ ਕਿ ਇਸ ਨੂੰ ਉਸਾਰੀ ਹੋਰ ਅੱਗੇ ਚੱਲ ਸਕੇ ਕੰਮ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੋ ਸਾਧ ਸੰਗਤ ਜੀ ਦੇ ਹਿਰਦਿਆਂ 'ਚ ਬੇਨਤੀ ਹੈ ਕਿ ਦਾਸ ਅਰੁਣਾਚਲ ਤੋਂ, ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਹਪੋਲੀ ਤੋਂ ਸੰਗਤ ਦੇ ਹਿਰਦੇ 'ਚ ਬੇਨਤੀ ਕੀਤੀ ਜਾਂਦੀ ਹੈ ਕਿ ਇੱਥੇ ਇੱਕ ਬਿਲਡਿੰਗ, ਬਹੁਤ ਪੁਰਾਣਾ ਗੁਰਦੁਆਰਾ ਹੈ ਸਾਹਿਬ ਜੀ ਹੈਗੇ ਨੇ 1969 ਦੇ। ਵੈਸੇ ਦੁਬਾਰਾ ਬਣ ਚੁੱਕਾ ਹੈ। ਇਹਦੀ ਓਪਨਿੰਗ 2 ਅਗਸਤ 2020 ਤੋਂ ਇਨੋਗ੍ਰੇਸ਼ਨ ਇਹਦਾ ਹੋ ਚੁੱਕਾ ਹੈ। ਬਿਲਡਿੰਗ ਅੱਧੀ ਬਣ ਗਈ ਹੈ, ਅੱਧੀ ਰਹਿ ਗਈ ਹੈ। ਸੋ ਦਾਸ ਵੱਲੋਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਕੁਛ ਤਿਲ ਫੁੱਲ ਦਸਵੰਧ ਜਿਹੜਾ ਹੈ, ਉਹ ਇਸ ਗੁਰਦੁਆਰੇ ਸਾਹਿਬ ਵਾਸਤੇ ਵੀ ਆਪਣੀ ਪਵਿੱਤਰ ਕਮਾਈ ਚੋਂ ਭੇਜਣ ਦੀ ਕਿਰਪਾਲਤਾ ਕਰਨ। ਦਾਸ 1.25 ਲੱਖ ਹੀ ਹੈ। ਬਾਕੀ ਗੁਰਦੁਆਰਾ ਸਾਹਿਬ ਬਹੁਤ ਪੁਰਾਣਾ ਹੈ। ਸੰਗਤਾਂ ਦੂਰੋਂ ਦੂਰੋਂ ਤੋਂ ਕਦੇ ਕਦੇ ਆਉਂਦੀਆਂ ਹਨ ਇੱਥੇ। ਵੈਸੇ ਫੌਜਾਂ ਦਾ ਏਰੀਆ ਹੈ ਇੱਥੇ। ਕਦੇ ਫੌਜੀ ਆ ਜਾਂਦੇ ਨੇ 10, 15, ਕਦੇ 20 ਤੇ ਕਦੇ ਇੱਕ ਵੀ ਨਹੀਂ। ਸੋ ਇੱਥੇ ਵੀ ਇਸੇ ਤਰ੍ਹਾਂ ਹੀ ਹੈ। ਸਾਧ ਸੰਗਤ ਅੱਗੇ ਬੇਨਤੀ ਕੀਤੀ ਜਾਂਦੀ ਹੈ ਕਿ ਇਹ ਅਧੂਰਾ ਜਿਹੜਾ ਹੈ, ਕੋਈ ਵੀ ਕੰਮ ਚੰਗਾ ਨਹੀਂ ਲੱਗਦਾ। ਤੋ ਸੰਗਤਾਂ ਅੱਗੇ ਬੇਨਤੀ ਕਰ ਸਕਦੇ ਹਾਂ, ਜੋ ਵੀ ਤਿਲ ਫੁੱਲ ਸੰਗਤ ਭੇਜ ਦੇਵੇ ਤਾਂ ਕਿ ਕੰਮ ਦੀ ਆਰੰਭਤਾ ਹੋ ਸਕੇ। ਬਹੁਤ ਜ਼ਰੂਰਤ ਹੈ, ਇਸ ਕਰਕੇ ਸੰਗਤਾਂ ਦਾ ਸਹਿਯੋਗ ਸਾਨੂੰ ਚਾਹੀਦਾ ਹੈ। ਬਾਕੀ ਅੱਗੇ ਗੁਰੂ ਮਹਾਰਾਜ ਦੀ ਮਰਜ਼ੀ ਹੈ, ਕੰਮ ਤੇ ਬਣੇਗਾ, ਸੰਗਤਾਂ ਸਹਿਯੋਗ ਕਰਨਗੀਆਂ, ਸਾਨੂੰ ਆਸ਼ਾ ਬੜੀ ਹੈ, ਨਿਰਾਸ਼ ਨਹੀਂ ਅਸੀਂ ਕਿਸੇ ਗੱਲ ਤੋਂ। ਔਰ ਇਸ ਵੀਡੀਓ ਨੂੰ ਹਰ ਇੱਕ ਮੇਰਾ ਵੀਰ ਅੱਗੇ ਤੋਂ ਅੱਗੇ ਕਰਦਾ ਰਹੇ। ਔਰ